ਦਾਣਾ ਚੈੱਕ ਕਰ ਲਾਓ ਐਦਾਂ।
ਪਹਿਲਾਂ ਐ ਐ ਵਜਦਾ ਹੁੰਦਾ ਉੱਥੇ ਹਨਾ। ਆ ਵੇਖ ਦਾਣੇ ਤੇ ਵੇਖ ਇੱਧਰ,
ਓ ਮਾਈ ਗੋਡ,
ਤੇਰਾ ਭਲਾ ਹੋ ਜੇ।
ਆਹ ਤੇ ਨਿਰਾ ਦਾਣਾ ਮਰਨ ਦੀ ਆ।
ਹੈ
ਇੱਕ ਟੈਂਕ 'ਚ ਕੀ ਆਂਦੀ ਪਈ? Canada Canada ਹੁੰਦੀ ਆ, Canada ਦੀਆਂ ਕੰਬਾਈਨਾਂ।
ਮੈਂ ਵੀ ਚਾੜਿਆ ਉਹਦੇ ਨਾਲ ਵਿੱਚ।
ਕੁੜੀ ਬਣਾਈ ਜਾਂਦੀ ਪਿੱਛੇ। ਉਹ ਮੈਂ ਤਾਂ ਅੱਗੇ ਕਹਿਣਾ ਇੱਥੇ ਹੀ ਬਣਾ ਲਓ, ਐਵੇਂ ਉੱਥੇ ਪੰਜਾਬ 'ਚ ਪੰਗੇ ਲੈਂਦੇ ਰਹਿੰਦੇ ਆ।
ਆਹੋ, ਸਹੀ ਗੱਲ ਹੈ।
ਜਿੰਨਾ ਕੁ ਪੰਜਾਬੀ ਇੱਥੇ ਇਕੱਠਾ ਹੋਇਆ।
ਟਰੂਡੋ ਨੂੰ ਕਹੋ ਨਾਰਥ ਚ ਦੇ ਦੇ ਸਾਨੂੰ ਥਾਂ ਥੋੜੀ ਜਿਹੀ, ਅਸੀਂ ਖਾਲਿਸਤਾਨ ਬਣਾ ਲਈਏ। ਪਹਿਲਾਂ ਸਾਡਾ ਟਰੱਕ ਯਾੜਾ ਹੁੰਦਾ ਸੀ।
ਬੜੀ ਦੂਰ ਸੀ।
ਵਾਕਈ ਜਦੋਂ ਇੱਥੋਂ ਲੰਘੀਦਾ ਮਹਿਸੂਸ ਜਿਹਾ ਤੇ ਹੁੰਦਾ ਹੀ ਹੈ, ਭਾਵੇਂ ਇੱਧਰ ਨੂੰ ਆਈਦਾ ਭਾਵੇਂ ਉੱਧਰ ਨੂੰ ਆਈਦਾ।
ਭਾਈਆ ਜੀ, ਬਦਲੇ ਲੀੜੇ ਲੂੜੇ ਕਿ ਠੀਕ ਹੈ ਕੰਮ?
ਮੈਂ ਨਾ ਜੇ ਘਰ ਤੱਕ ਜਾਣਾ ਤੇ ਵਧੀਆ ਗੱਲ ਸੀ। ਉਹ ਕਿੱਦਾਂ ਸਿਰ ਖਿਲਾਰ ਕੇ ਬੈਠਾ ਇੱਥੇ ਰਹਿਣ ਤੇ ਵੀ ਆਏ।
ਨਹੀਂ ਤੇ ਆਪਾਂ ਸਿੱਧੇ। ਹਾਂ,
ਉਹ ਸਿਰ ਸੁਰ ਖਿਲਾਰਿਆ ਹੋਇਆ, ਵਾਲ ਸੁਕਾਉਣ ਡਿਆ।
ਜੱਸਾ ਹੁਣ ਆ ਗਿਆ ਹੋਣਾ ਚਾਹੀਦਾ ਨਾ। ਕਿੰਨਾ ਚਿਰ ਖਲੋ ਆਏ ਆਪਾਂ ਉੱਥੇ?
ਪੁੱਛਣਾ ਉਹਨੂੰ, ਮੈਂ ਵੀ ਪੈਂਟ ਸ਼ਰਟ ਜੀ ਪਾਉਣਾ।
ਰੋਕ ਲਾ ਫਿਰ ਸਾਈਡ ਤੇ, ਆ ਹੀ ਜਾਣੀ ਘੁੰਮ ਕੇ।
ਸਾਈਡ ਤੇ ਥਾਂ ਨਹੀਂ ਹੈਗੀ।
ਇਹ ਆਉਣੀ ਪਤਾ ਨਹੀਂ ਕਿੱਥੋਂ ਜਾ ਕੇ ਨਾ ਮੁੜ ਕੇ,
ਹੈਗੀ ਜਗ੍ਹਾ ਇੱਥੇ ਰੁਕਣ ਲਈ?
ਉਹੀ ਤੇ ਆਪਣੇ ਜਗ੍ਹਾ ਨਹੀਂ ਹੈਗੀ। ਰਾਈਟ ਲੈ ਲੈਂਦੇ ਆਪਾਂ ਸਟਾਪ ਸੇ।
ਕਿਉਂਕਿ ਇਹਨੇ ਜਾਣਾ ਉੱਧਰ ਹੀ ਹੈ। ਉਹ ਤੇ ਚੱਲਦੇ ਆ ਆਪਾਂ ਅੱਗੇ।
ਅੱਛਾ, ਘੁੰਮ ਕੇ ਉਧਰੋਂ ਆਊਗੀ ਹੈ।
ਇਹਨੇ ਸਾਰਾ ਹੀ ਘੇਰਾ ਤੇ ਆਉਣੀ ਕਿੱਥੇ?
ਉਹ ਟਰਾਲੀ ਲਾਈ ਐ ਇਹਨੇ, ਉਹ ਵੇ ਲਾਈ।
ਆਹ ਖੜੀ ਸੜਕ ਦੇ ਉੱਤੇ।
ਹੂੰ
ਹਾਂ, ਉੱਥੇ ਜਾਣਾ ਇਹਨੇ। ਉਹਦੇ ਤੇ ਹੈਗੀ ਜਗ੍ਹਾ ਉੱਧਰਲੇ ਤੇ ਰੁਕਣ ਵਾਲੀ।
ਦੇਖ ਲੈ, ਗਗਨ ਦਾ ਆਪਾਂ ਮਜ਼ਾਕ ਉਡਾਇਆ, ਗਗਨ ਨੇ ਗੱਡੀ ਰੁਕਵਾਤੀ।
ਮਜ਼ਾਕ ਕਿਆ ਨਾ, ਇਹਦਾ ਮਜ਼ਾਕ ਉਡਾ ਕੇ ਪਾਪ ਲੱਗਦਾ ਪਤਾ। ਸੰਤ ਸਰੂਪ ਬੰਦਾ, ਇਹਦਾ ਨੀ ਮਜ਼ਾਕ ਉਡਾਉਣਾ।
ਮੈਂ ਇਧਰੋਂ ਤਾਂ ਵੱਢ ਗਈ ਆ, ਦੋ ਤਿੰਨ ਗੇੜੇ ਲਾ ਗਈ।
ਹਾਂ, ਉਹ ਮੁੜ ਕੇ ਗਈ ਹੈ ਨਾ ਫਿਰ।
ਸੁੱਟ ਲਈਏ ਵਿੱਚ ਹੀ, ਨਹੀਂ ਤੇ ਫਿਰ
ਹੂੰ
ਹਾਂ ਹਾਂ ਜੱਸਾ ਜੱਸਾ ਬੜਾ ਡਰਦਾ ਹੁੰਦਾ ਇਹਨਾਂ ਚੀਜ਼ਾਂ ਤੋਂ, ਆਹੀ ਗੱਡੀ ਗੁੱਡੀ ਰੋਕਣ ਤੋਂ।
ਅੱਗੇ ਉੱਤਰ ਕੇ ਵੇਖ ਆ ਖੋਲੀ ਕਿੰਨੀ ਕੁ ਡੂੰਗੀ ਹੈ। ਕਿਹੜੀਆਂ ਤੋਂ?
ਇੱਕ ਦਿਨ ਰਾਹ 'ਚ ਫੱਟੀ ਪਈ ਹੈ ਨਾ,
ਨਹੀਂ, ਐਨੂੰ ਤੁਰਿਆ ਏ, ਇੱਥੋਂ ਕੁ ਤੱਕ ਤੇ ਆਊਗਾ, ਬਾਹਰੇ ਬਾਹਰ ਘੁੰਮਣ ਡਿਆ ਆ।
ਆ ਜਾਣਾ ਇਹਨੇ, ਉਹ ਮੁੜੀ ਆ ਜਾਣਾ, ਆ ਜਾਣਾ ਹੋ
ਕਿੱਥੇ ਕਵੇ?
ਆ ਆਉਂਦੀ ਪਿੱਛੇ, ਉਹ
ਉਹ ਪਿੱਛੇ
ਉਹ ਬੜੀ ਪਿੱਛੇ ਆ ਹਨਾ।
ਮੁੜਦੀ ਹੈ ਬਈ।
ਇਹਦਾ ਟੈਂਕੀ ਬੜਾ ਵੱਡਾ ਹੋਣਾ ਜਿਹੜਾ ਇੰਨਾ ਲੰਮਾ ਗੇੜਾ ਲੈ ਕੇ ਆ ਰਹੀ ਹੈ।
ਹਾਂ, ਯਾਰ ਟਰਾਲੀ ਤੇ ਇੱਕ ਦੇ ਨਾਲ ਭਰ ਦਿੰਦੀ ਹੋਣੀ ਹੈ ਨਾ।
ਹੂੰ
ਮਤਲਬ ਟੈਂਕ ਬਹੁਤ ਆ ਇੱਥੇ ਨਾ ਉਹ ਟਰੈਕਟਰ।
ਸਹੀ ਗੱਲ ਹੈ, ਤਾਂ ਟੈਂਕ ਬਹੁਤ ਵੱਡਾ ਹੋਣਾ। ਦਾਣਾ ਚੈੱਕ ਕਰ ਲਾਓ ਐਦਾਂ।
ਪਹਿਲਾਂ ਐ ਐ ਵਜਦਾ ਹੁੰਦਾ ਉੱਥੇ ਹਨਾ। ਆ ਵੇਖ ਦਾਣੇ ਤੇ ਵੇਖ ਇੱਧਰ,
ਓ ਮਾਈ ਗੋਡ,
ਤੇਰਾ ਭਲਾ ਹੋ ਜੇ।
ਆਹ ਤੇ ਨਿਰਾ ਦਾਣਾ ਮਰਨ ਦੀ ਆ।
ਹੈ
ਇੱਕ ਟੈਂਕ 'ਚ ਕੀ ਆਂਦੀ ਪਈ
ਇਹ ਬਹੁਤ ਉੱਗਦਾ ਇੱਥੇ, ਬੜਾ ਉੱਗਦਾ ਇੱਥੇ ਦਾਣਾ ਇਹ
ਹੈ? ਉਹ ਭਰਾਵਾ, ਟੈਂਕ 'ਚ ਲਈ ਆਂਦੀ ਕੀ ਪਈ?
ਹੈ।
ਟੈਂਕ 'ਚ ਲਈ ਆ ਕੀ ਰਹੀ ਹੈ ਦਾਣੇ? ਤਾਂ ਹੀ ਤਾਂ ਇੱਕੋ ਘੇਰਾ ਲਈ ਹੁੰਦੀ ਹੈ। ਸਿੱਟੇ 'ਚ ਵੇਖੀ,
ਦਾਣਾ ਹੀ ਦਾਣਾ ਸੁੱਟਿਆ ਪਿਆ ਥੱਲੇ, ਥੱਲੇ ਵਹਿੰਦਾ ਹੀ ਨਹੀਂ।
ਡਾਂਗ ਲਿਆ ਇੱਕ, ਗਿੱਲੀ ਹੈ ਵਾਲੀ ਨਾ।
Canada Canada ਹੁੰਦੀ ਆ, Canada ਦੀਆਂ ਕੰਬਾਈਨਾਂ, Canada ਦੀਆਂ ਕਣਕਾਂ। ਆ ਫੜੀ
ਆਹ ਦੇਖੋ ਕਿੱਥੇ ਚੱਲਦੀ ਪਈ ਹੈ। ਮੈਂ ਤਾਂ ਦੇਖਦੀ ਵੀ ਨਹੀਂ ਪਈ।
ਕਿਹੜੀ ਕਣਕ ਹੈ? ਕਾਲੀ ਜੀ ਕਣਕ ਹੈ, ਜੀਰਾ ਕਣਕ ਹੈ। ਫੜੀ ਮੜਾ ਜਾ। ਇਸ ਟਾਈਮ ਅਸੀਂ ਖੜੇ ਹੋਏ ਆ, ਚੱਲ ਰਹੀ ਵੀਡੀਓ। ਇਸ ਟਾਈਮ ਅਸੀਂ ਖੜੇ ਹੋਏ ਆ Canada ਦੇ ਖੇਤਾਂ ਦੇ ਵਿੱਚ ਔਰ ਕੰਬਾਈਨ ਚੱਲ ਰਹੀ ਸੀ ਇੱਥੇ। ਉਹ ਸਾਹਮਣੇ ਜੌਨ ਡੀਅਰ।
ਜ਼ੂਮ ਹੋ ਜਾਓ।
ਹਾਂ, ਜੂਮ ਜੂ। ਔਰ ਮੇਰਾ ਵੀਰ ਕਣਕ ਦੇਖੋ ਪਹਿਲਾਂ ਤੇ। ਬੜੀਆਂ ਸਿਫਤਾਂ ਕਰਦੇ ਸੀ ਨਾ ਲੋਕ।
ਫੋਨ ਕਿਹੜਾ ਹੈ?
ਪੰਦਰਾਂ ਪ੍ਰੋ ਮੈਕਸ। ਬਾਬੇ ਕਣਕ ਦਿਖਾਈ ਮਾੜਾ ਜਿਹਾ। ਕਣਕ ਜਿਵੇਂ ਜੀਰਾ ਹੁੰਦਾ। Canada ਆ ਤੇ Canada ਉਹ। ਮੇਰੇ ਮੇਰੇ ਹਿਸਾਬ ਨਾਲ ਤਾਂ ਉਹ ਉਹਦੇ ਉਸੇ ਮੋੜ 'ਚ ਹੀ ਰਹਿੰਦੇ। ਮੇਰੇ ਹਿਸਾਬ ਨਾਲ ਤਾਂ ਇੰਡੀਆ ਤਾਂ ਕਿਸੇ ਪਾਸ ਕੋ ਵੀ ਨਹੀਂ। ਔਰ ਥੱਲੇ ਆ ਜਾ, ਦਾਣੇ ਦਿਖਾਈਏ ਮਾੜਾ ਜਿਹਾ।
ਸਹੀ ਗੱਲ ਹੈ ਨਾ।
ਆ ਦੇ ਆ ਜੌਨ ਡੀਅਰ ਦੀ ਕੰਬਾਈਨ, ਮੇਰੇ ਦਾਣੇ ਪਏ ਨੇ। ਕੰਬਾਈਨ ਆਊ ਕੱਲ ਨੂੰ ਲੱਗਦਾ ਇੱਧਰ, ਕਿੱਡਾ ਕੁ ਵੱਡਾ।
ਕੰਡ ਲੜਨ ਲੱਗ ਗਈ, ਹੁਣ ਚੱਲੀਏ ਘਰ ਨੂੰ।
Canada ਦਾ ਖੇਤ ਫਲਾਣ ਢੀਂਗ। ਮੱਕੀ ਸੋਹਣੀ ਹੈ ਇਹਨਾਂ ਦੀ, ਮੱਕੀ ਬੜੀ ਸੋਹਣੀ ਹੈ।
ਹਾਂ, ਮੱਕੀ ਸੋਹਣੀ, ਕਿਉਂਕਿ ਜਿਹੜੀ ਵੀ ਇੱਥੇ ਅਹ, ਪਾਣੀ ਦਾ ਤਾਂ ਹੈ ਨਹੀਂ ਹੈ ਨਾ, ਬਾਰਿਸ਼ ਮੌਸਮ ਦੇ ਹਿਸਾਬ ਨਾਲ ਹੀ ਇਹਨੇ।
ਹਾਂ, ਮੀਂਹਾਂ ਦੇ ਪਾਣੀ ਹੈ। ਪਰ ਕਣਕ ਤੇ ਕਿਤੇ ਨਹੀਂ ਕੰਮ ਦੀ ਹੈਗੀ
ਨਹੀਂ, ਕਣਕ ਬੇਕਾਰ ਹੀ ਹੈ।
ਹੈ, ਪਰ ਲਾਲ ਜੀ ਆ
ਆਹ ਦੇਖੋ ਇੱਧਰ ਮੱਕੀ ਆ।
ਆਰਗੈਨਿਕ ਹੈ ਨਾ। ਉਹ ਕਣਕ ਹੋ ਗਈ ਜਿਹਦੇ ਚੱਕ ਉੱਗੇ। ਉਹ ਦੇਖ, ਮੈਨੂੰ ਲੱਗਦਾ ਬੀਜ ਕੇ ਦੁਬਾਰਾ ਨਹੀਂ ਦੇਖਦੇ ਹੋਣੇ ਹਨਾ।
ਨਾ, ਇਹ ਨਹੀਂ ਦੇਖਦੇ, ਵਾਕਈ ਗੇੜਾ ਵੀ ਨਹੀਂ ਮਾਰਦੇ।
ਹਾਂ, ਆ ਗਈ ਨੇੜੇ।
ਉਤਰ ਕੇ ਵੇਖ ਕੇ ਆਉਣੀ ਜੇ। ਇਹ ਕੇਸ ਵਾਲਿਆਂ ਦੀ ਆ। ਇਹਦੇ ਤੇ ਕਹਿੰਦੇ ਆ ਮੈਂ ਪੈਲੀ ਚ ਤਾਰ ਦੇਣਾ ਇਥੋਂ ਘਰ ਥੱਲੇ।
ਇਹ ਗੋਰੇ ਨੇ।
ਹਾਂ, ਗੋਰੇ ਨੇ ਵਿੱਚ ਬੈਠੇ ਨੇ ਆਪ ਜਾਂ ਬੱਚਾ ਵੀ ਚਾੜਿਆ ਉਹਦੇ ਨਾਲ ਵਿੱਚ।
ਹੂੰ
ਮੈਂ ਅੱਗੇ ਤੇ ਨਹੀਂ ਆਉਂਦਾ, ਬਾਹਰ ਨਿਕਲ ਜਾਵਾਂ।
ਨਹੀਂ ਨਹੀਂ, ਬਸ ਓਕੇ ਆ। ਉਹਦਾ ਤਾਂ ਝਾੜ ਹੀ। ਇੱਕ ਹੋਰ ਚੱਲ ਰਹੀ ਕੰਬਾਈਨ। ਕੇਸ ਕੇਸ ਇਹਦੀ ਕਣਕ ਦੇਖੀ ਕਿਦਾਂ ਦੀ ਹੈ।
ਇਹ ਵੀ ਕਣਕ ਉਦਾਂ ਦੀ ਹੈ, ਪਰ ਥੋੜੀ ਜਿਹੀ ਠੀਕ ਹੈ। ਕਟਰ ਦੇਖ ਬਈ ਪਿੱਛੇ। ਮੈਂ ਕੁਤਰਾ ਕਰ ਕਰਕੇ ਤੂੜੀ ਬਣਾਈ ਜਾਂਦੀ ਪਿੱਛੇ। ਅਸਲੀ ਟਰੱਕ ਤੁਹਾਡਾ ਹੀ ਹੈ?
ਇਹ ਇੰਡੀਆ ਵਾਲਾ ਉੱਧਰਲੇ ਪਾਸੇ।
ਇੰਡੀਆ ਵਾਲਾ। ਇਹ ਐਲਪੀ ਹੈ ਨਾ?
ਉਧਰਲੇ ਪਾਸੇ ਆਵਾਂ।
ਐਲਪੀ ਉਧਰ ਬਸ ਐਲਪੀ ਲਵਾ ਪਟਿਆਲੇ ਦਾ ਨੰਬਰ।
ਠੀਕ ਹੈ,
ਗੁੱਡ ਹੈ, ਗੁੱਡ ਹੈ।
ਚਲੋ ਆਓ ਹੁਣ। ਤੁਸੀਂ ਤੁਹਾਨੂੰ ਕੈਲੰਡਰ ਵੀ ਦੇਈਏ ਨਾਲ ਇੰਡੀਆ ਵਾਲੇ ਹਿਸਾਬ ਨਾਲ ਫਿਰ?
ਨਾ ਲੋੜ ਨਹੀਂ।
ਨਹੀਂ, ਇਦਾਂ ਹੀ ਹੈ ਕੈਲੰਡਰ ਨਾਲ।
ਸਟੀਅਰਿੰਗ ਥੱਲੇ ਰਹਿ ਗਿਆ, ਸਟੀਅਰਿੰਗ ਥੱਲੇ ਰਹਿ ਗਿਆ।
ਥੋੜਾ ਜਿਹਾ ਇਹ ਥੋੜਾ ਜਿਹਾ ਹੋਰ
ਪਾਂ ਪਾਂ
ਸੀਟ, ਹਾਂ, ਸੀਟ 'ਚ ਹਵਾ ਕੱਢ ਲਓ ਥੋੜੀ ਜੀ। ਲਓ, ਮੈਂ ਨਹੀਂ ਜੇ ਰੋਕੀ।
ਕੋਈ ਚੱਕਰ ਹੀ ਨਹੀਂ।
ਵੇਖਿਆ ਨੋਟ ਕੀਤਾ।
ਕਿੱਧਰ ਜਾਣਾ ਜੀ ਹੁਣ
ਪਰ ਚੱਲੀਏ, ਜਾਣਾ ਉਧਰ।
ਵਿਰਕ ਸਾਹਿਬ?
ਆ ਚੱਲਦੇ ਆ ਕਿਤੇ ਨਾ ਕਿਤੇ, ਅਜੇ ਕਿਹੜਾ ਟਾਈਮ ਹੈ, ਇੱਧਰ ਹਨੇਰਾ ਵੀ ਨਹੀਂ ਹੋਇਆ।
ਚਲੋ ਚੱਲਦੇ ਹਾਂ। ਔਰ
ਹਨੇਰਾ ਤੇ ਤੁਹਾਡੇ ਦਸ ਵਜੇ ਤੱਕ ਵਾਕਈ ਨਹੀਂ ਹੁੰਦਾ ਹੈਗਾ।
ਉੱਤੇ
ਨਹੀਂ, ਨੇਰੇ ਦਾ ਉਦਾਂ ਇੱਥੋਂ ਨਾਲ ਅਮਰੀਕਾ ਦਾ ਫਰਕ ਆ।
ਕੋਈ ਜ਼ਿਆਦਾ ਨਹੀਂ ਦੂਰ ਆ ਗਏ ਆਪਾਂ?
ਲਾਈਟਾਂ ਤੋਂ ਜ਼ਿਆਦਾ ਦੂਰ ਆ ਗਏ।
ਮੈਂ ਤਾਂ ਉਹੀ ਦੇਖ ਰਿਹਾ, ਸ਼ਾਇਦ ਤੱਕ ਕਾਫੀ ਪਿੱਛੇ ਛੱਡ ਆਏ ਤੁਸੀਂ।
ਆਹ ਤੁਹਾਨੂੰ ਵਿਖਾਉਣ ਲਿਆਏ ਆ। ਇੱਥੋਂ ਕਹਿੰਦੇ ਸਾਰਾ ਜੀਟੀਏ ਦੀਦਾ,
ਉਹ ਟੋਰਾਂਟੋ ਬਰੈਂਪਟਨ ਸਾਰਾ ਦੀਦਾ ਸੀ।
Greater Noida.
Greater Toronto area.
ਤੂੰ ਤਾਂ ਭਰਾਵਾ ਫਿਰ ਉੱਥੇ ਹੀ ਅੱਪੜ ਚੱਲਿਆ, ਇੰਨਾ ਜ਼ੂਮ ਕਰ ਚੜੇ। ਇਹ ਸੈਟਿੰਗ ਕਰਨੀ ਪੈਂਦੀ ਕੈਮਰੇ 'ਚ ਹਨਾ।
ਨਹੀਂ, ਇਹਨਾਂ ਦੇ ਵਿੱਚ ਹੈਗਾ। ਚੰਦਰਮਾ ਲੁਕ ਗਿਆ ਰੁੱਖਾਂ ਵੱਲੇ।
ਹਾਂਜੀ, ਚੰਦਰਮਾ ਇੱਧਰ ਰਹਿ ਗਿਆ ਰਾਈਟ ਸਾਈਡ ਦੇ ਉੱਪਰ।
ਰੁੱਖ ਵੀ ਬਹੁਤ ਜ਼ਿਆਦਾ ਤੁਹਾਡੇ ਨਾ।
ਹਾਂਜੀ, ਰੁੱਖ ਬਹੁਤ ਹੋਰ ਲਵਾਏ ਅਸੀਂ ਪਿਛਲੇ ਸਾਲ ਕਹਿ ਕੇ।
ਓਕੇ।
ਇਹ ਆ ਆ ਗਈ ਡਾਊਨ।
ਜੱਸੇ ਹੋਣੀ ਦਾਰੂ ਕੱਢਣ ਲਈ ਬੜੇ ਵੱਢ ਕੇ ਲੈ ਜਾਂਦੇ, ਇਹਨਾਂ ਨੂੰ ਕਈ ਵਾਰ ਆਖਿਆ ਵੀ ਨਾ ਕਰਿਆ ਕਰੋ।
ਗੈਸ ਨਹੀਂ ਮਿਲਦਾ ਇੱਥੇ।
ਕਹਿੰਦੇ ਲੱਕੜਾਂ ਬਾਲਣ ਨੇ ਆਪਣਾ ਨਹੀਂ ਯਾਰ।
ਜ਼ਿਆਦਾ ਤੇ ਸਾਗ ਵਾਲੇ ਲੈ ਜਾਂਦੇ ਨੇ।
ਆਹ।
ਸਾਗ ਵਾਲੇ ਜਿਆਦੀ ਕੱਢਦੇ।